DBW 327 plus DBW 371 ਜਿਹੜੀ ਇਹ ਕਿਸਮ ਦੀ ਬਿਜਾਈ ਕਰੀ ਹੋਈ ਆਪਾਂ, ਇਹ ਕਰੀ ਆ ਗਈ 11 ਨਵੰਬਰ ਦੀ, ਤੇ ਅੱਜ ਆਪਾਂ ਜਿਹੜੀ ਇਹ ਵੀਡਿਓ ਬਣਾ ਰਹੇ ਆ, ਇਹ 8 ਮਾਰਚ ਦੀ ਵੀਡਿਓ ਬਣਾ ਰਹੇ ਆ। ਤੇ ਇਹ ਕਣਕ ਆਪਾਂ ਮਿਕਸ ਕਰਕੇ ਬੀਜੀ ਹੋਈ ਆ, ਤੇ ਇਹਦੇ ਵਿੱਚ ਮਿਕਸਿੰਗ ਦੀ ਅੱਡੀ ਪਤਾ ਲੱਗੀ ਜਾਂਦੀ। ਦੇਖੋ ਜਿਹੜੀ ਚਿੱਟੀ ਬੱਲੀ ਆ, ਵਾਈਟ ਬੱਲੀ ਹੈਗੀ, ਇਹ ਤਾਂ ਬੱਲੀ ਹੈਗੀ 371 ਦੀ। ਜਿਹੜੀ ਥੋੜ੍ਹੀ ਜਿਹੀ ਗਰੀਨਰੀ 'ਚ ਆ ਗਈ ਬੱਲੀ, ਥੋੜ੍ਹੀ ਜਿਹੀ ਹਲਕੀ ਗਰੀਨ ਦਿਖ ਰਹੀ ਆ, ਉਹ ਆ ਗਈ 327 ਦੀ। 327 ਤੇ 71 ਦਾ ਜਿਹੜਾ ਕੰਬੀਨੇਸ਼ਨ ਉਹ ਆਪਾਂ ਨੂੰ ਵਧੀਆ ਲੱਗਿਆ, ਜਿਹੜੀ ਮਿਕਸਿੰਗ ਹੈਗੀ। ਕਿਉਂ ਜਿਹੜੀ 371 ਤੇ 27 ਦੀ ਆਪਾਂ ਮਿਕਸਿੰਗ ਕਰੀ ਸੀ, ਹੁਣ ਆਪਾਂ ਜਿਹੜੀ ਕਣਕ ਇਹ ਆ ਤੁਸੀਂ ਦੇਖਦੇ ਹੋ, ਜਿਵੇਂ ਇਹ ਥੱਲੇ ਗਿੱਲੀ ਪਈ ਆ ਕਣਕ, ਇਹ ਆਪਾਂ ਰਮਾਈ ਸੀ, ਪਾਣੀ ਲਾਇਆ ਸੀ ਇਹਨੂੰ, ਤੇ ਹਵਾ ਚੱਲ ਰਹੀ ਸੀ, ਫਿਰ ਵੀ ਆਪਾਂ ਜਿਹੜਾ ਪਾਣੀ ਲਾਇਆ ਸੀ ਬਿਲਕੁਲ ਨਹੀਂ ਗਿਰੀ ਇਹ ਕਣਕ, ਨਾ ਕਿਤੇ ਦੋਗੀ ਵੀ। ਤੁਹਾਨੂੰ ਆਹ ਦੇਖੋ ਸਾਰੀ ਕਣਕ ਖੜੀ ਆ, ਕਿਤੇ ਵੀ ਇਹਦੇ 'ਚ ਦੋਗੀ ਇੱਕ ਵੀ ਦੋਗੀ ਡਿੱਗੀ ਨਹੀਂ। ਬਾਕੀ ਨਿਸਰਨ ਦੇ ਵਿੱਚ ਵੀ ਇਹਦਾ ਫਰਕ ਆ। ਹੁਣ ਵਿੱਚ ਕਣਕ ਜਿਹੜੀ ਆਪਾਂ ਇਕੱਲੀ ਕਣਕ ਬੀਜੀ ਹੋਈ ਆ, ਜਿਵੇਂ 371 ਬੀਜੀ ਆ ਜਾਂ 327 ਕਣਕ ਬੀਜੀ ਆ, ਉਹਦੇ 'ਚ ਨਿਸਰਨ ਦੇ ਨਾਲੋਂ ਇਹ ਕਣਕ ਜਿਹੜੀ ਉਹ ਛੇਤੀ ਨਿਸਰ ਰਹੀ ਆ। ਦੇਖੋ ਬੱਲੀ ਦਾ ਸਾਈਜ਼ ਦੇਖੋ। ਹੁਣ ਆਪਾਂ ਨੂੰ ਕਿਉਂਕਿ ਆਪਾਂ ਹੱਥੀਂ ਬੀਜੀ ਹੋਈ ਕਣਕ ਇਹ, ਆਪਾਂ ਨੂੰ ਖੁਦ ਇਹਦਾ ਪਤਾ ਵੀ ਆਪਾਂ ਨੂੰ ਇਹਦਾ ਆਪਾਂ ਬੱਲੀ ਦੇਖ ਲਾਂਗੇ, ਬਾਕੀ ਹਾਈਟ ਦੇਖ ਲਾਂਗੇ। ਜਿਹੜੀ ਹਾਈਟ ਆ ਜਿਹੜੀ 27 ਦੀ ਉਹ ਘੱਟ ਹੈਗੀ, 71 ਦੀ ਵੱਧ ਆ। ਤੇ ਆਹ ਬੱਲੀ ਜਿਹੜੀ 71 ਦੀ ਆ, 300 DBW 371 ਜਿਹੜੀ ਕਰਨਾਲ ਯੂਨੀਵਰਸਿਟੀ ਵਾਲਿਆਂ ਦੀ ਆ। ਦੇਖੋ ਬੱਲੀ ਦਾ ਸਾਈਜ਼ ਦੇਖੋ, ਇਕੱਲੀ ਬੱਲੀ ਦਾ ਸਾਈਜ਼ ਨਹੀਂ, ਇਹ ਬੱਲੀ ਦੀ ਮੋਟਾਈ ਦੇਖੋ। ਕਿਉਂ ਇਸੇ ਨਹੀਂ ਜਿਹੜਾ ਆਪਣਾ ਝਾੜ ਨਿਰਧਾਰਤ ਕਰਨਾ। ਬਹੁਤੇ ਵੀਰ ਕਹਿਣਗੇ ਵੀ ਬੱਲੀ ਲੰਮੀ ਆ, ਵੀ ਝਾੜ ਦਾ ਵੀ ਇਹਦੇ ਨਾਲ ਕੀ ਆ, ਵੀ ਬਹੁਤ ਹੋਰ ਵੀ ਕਣਕ ਇਹਦੀਆਂ ਕਣਕਾਂ ਦੀਆਂ ਬੱਲੀਆਂ ਲੰਮੀਆਂ ਨੇ। ਇਹਦੇ ਵਿੱਚ ਜਿਹੜੀ ਕੁੰਡੀ ਦੀ ਗਿਣਤੀ ਉਹ ਬਹੁਤ ਜ਼ਿਆਦਾ ਹੈਗੀ, 5 ਤੋਂ 6 ਕੁੰਡੀਆਂ, 6 ਦਾਣੇ ਨੇ ਇੱਕ ਕੁੰਡੀ 'ਚ। ਬਾਕੀ 371 ਵੈਰਾਈਟੀ ਦਾ ਜਿਹੜਾ weight ਹੈਗਾ ਹੈ ਨਾ, ਉਹ 1000 ਦਾਣੇ ਦਾ 48 ਗ੍ਰਾਮ ਜਿਹੜਾ ਵਜਨ ਹੈਗਾ। ਤੇ ਜਦੋਂ ਦਾਣਾ ਮੋਟਾਈ ਦੇ ਵਿੱਚ ਦਾਣਾ ਗਾ ਅਤੇ ਦਾਣੇ ਦਾ ਵਜਨ ਜ਼ਿਆਦਾ ਹੈਗਾ, ਤਾਂ ਫਿਰ ਉਹਦਾ ਝਾੜ ਦੂਸਰੀ ਕਣਕਾਂ ਨਾਲੋਂ ਜਿਹੜਾ ਵਧੀਆ ਰਹੂਗਾ ਹੀ ਰਹੂਗਾ। ਇਹ ਆਪਾਂ ਕਿਸੇ ਨੂੰ ਬੀਜ ਵਾਸਤੇ ਨਹੀਂ ਕਹਿ ਰਹੇ ਵੀ ਆਪਾਂ ਬੀਜ ਆ ਵੇਚਣਾ ਜਾਂ ਸੇਲ ਕਰਨਾ, ਨਾ ਹੀ ਆਪਣੀ ਕੋਈ ਇਹੋ ਜਿਹੀ ਇੱਛਾ ਹੈਗੀ। ਆਪਾਂ ਜਸਟ ਦੱਸ ਰਹੇ ਹਾਂ ਵੀ ਆਪਾਂ ਜਿਹੜੀ ਕਣਕ ਬੀਜੀ ਆ, ਜਿਹੜਾ ਆਪਣਾ ਰਿਜ਼ਲਟ ਆ ਵੀ ਕਿਵੇਂ ਦਾ ਆ। ਪਹਿਲਾਂ ਆਪਾਂ ਵੀਡੀਓ ਤਾਂ ਨਹੀਂ ਪਾਈ ਸੀ ਕਿਉਂਕਿ ਬਹੁਤੇ ਵੀਰਾਂ ਨੇ ਇਹ ਕਹਿਣਾ ਸੀ ਵੀ ਇਹ ਜਿਹੜੀ ਸੀਡ ਦੀ ਪ੍ਰਮੋਸ਼ਨ ਕਰਦਾ, ਵੀ ਇਹ ਸੀਡ ਬੀਜਣੀ ਆ। ਆਪਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਨਾ ਆਪਾਂ ਇਹ ਸੀਡ ਆ ਇਸ ਨੂੰ ਦੇਣਾ ਗਾ, ਨਾ ਹੀ ਆਪਣਾ ਸੇਲ ਪਰਚੇਜ ਦਾ ਕੰਮ।
ਅਤੇ ਹੋਰਾਂ ਕਣਕਾਂ ਨਾਲੋਂ ਬਸ ਇਹਦੇ 'ਚ ਹੋਰ ਵੀ ਦੇਖਣ ਨੂੰ ਜਿਹੜੇ ਹੁਣ ਆਹ ਦੇਖੋ ਲੈ, ਥੱਲੇ ਦਾ ਕਿਹੜਾ ਦਾ ਪੱਤਾ ਤੇ ਹਰਾ ਪਿਆ ਲੈ ਪੱਤਾ ਦੇਖੋ, ਕਿਤੇ ਵੀ ਤੁਹਾਨੂੰ ਇਹਦੇ ਵਿੱਚ ਨਾ ਕੋਈ ਫੰਗਸ ਦਾ ਅਟੈਕ, ਨਾ ਕੁਛ ਹੋਰ। ਕਿਤੇ ਕਿਤੇ ਤੁਹਾਨੂੰ ਜਿਹੜੀ ਇਹਦੇ ਵਿੱਚ ਨਦੀਨ ਦਿਖਣਗੇ ਉਹਦੇ ਆਪਾਂ ਤੁਹਾਨੂੰ ਪਹਿਲੀ ਕਹਿਣਾ ਵੀ ਆਪਾਂ ਜਿਹੜੀ ਸਪਰੇਅ 60 ਦਿਨ ਤੋਂ ਲੇਟ ਨਹੀਂ ਕਰਦੇ। ਚਾਹੇ ਹੋ ਗਈ ਜਿਹੜੀ ਠੀਕ ਆ, ਜਿਹੜੀ ਨਾ ਵੀ ਹੋਈ, ਜਿਹੜਾ ਰਹਿ ਗਿਆ ਉਹਨੂੰ ਆਪਾਂ ਦੁਬਾਰਾ ਨਹੀਂ ਸਪਰੇਅ ਯੂਜ ਕਰਦੇ, ਕਿਉਂਕਿ ਉਹਦੇ ਨਾਲ ਝਾੜ 'ਤੇ ਬਹੁਤ ਇਫੈਕਟ ਪੈਂਦਾ ਹੈਗਾ ਅਤੇ ਬੱਲੀ ਨਹੀਂ ਵਧੀਆ ਨਿਕਲਦੀ, ਬੱਲੀ ਦਾ ਸਾਈਜ਼ ਘੱਟ ਜਾਂਦਾ ਅਤੇ ਜਿਹੜੇ ਦਾਣੇ ਆ ਉਹ ਬਰੀਕ ਪੈ ਜਾਂਦੇ ਨੇ। ਸੋ ਜਿਹੜਾ ਇਹ ਅੱਗੋਂ ਬਾਅਦ ਜਿਹੜੀ ਆਪਾਂ ਵੀਡਿਓ ਪਾਵਾਂਗੇ ਉਹ ਇਕੱਲੀ 371 ਦੀ ਪਾਵਾਂਗੇ। ਉਹ ਖੇਤ ਵੀ ਬਹੁਤ ਸੋਹਣਾ ਖੜ੍ਹਾ ਹੈਗਾ। ਧੰਨਵਾਦ ਜੀ, ਮਿਹਰਬਾਨੀ।